ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਚਾਕੀ ਕਲਾਂ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਫਰੀਦਕੋਟ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ।
ਬਾਲਟੀ ਲਿਆ ਚੋ ਕੇ, ਬਾਲਟੀ ਲਿਆ।
ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਇੱਕ ਐਨੀਮਲ ਬਾਈ ਦਾ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਜੈਪਾਲ ਸਿੰਘ, ਪਿੰਡ ਮਚਾਕੀ ਕਲਾਂ।
ਮੋਬਾਈਲ ਨੰਬਰ ਜੀ।
9465522097।
ਠੀਕ ਹੈ ਜੀ। ਵਪਾਰ ਦਾ ਕੰਮ ਆ ਬਾਈ ਆਪਣਾ?
ਹਾਂਜੀ।
ਠੀਕ ਹੈ ਜੀ। ਇੱਕ ਐਨੀਮਲ ਸੇਲ ਆ, ਇਹਦੀ ਕੀ ਡਿਟੇਲ ਹੈ ਜੀ?
ਇਹ ਦੂਜੇ ਸੂਏ ਸੂਈ ਵੀ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਸੂਈ ਨੂੰ 2 ਮਹੀਨੇ ਹੋ ਗਏ ਪੂਰੇ।
ਪੂਰੇ 2 ਮਹੀਨੇ। ਬੱਚਾ ਕੀ ਹੈ ਜੀ?
ਮਗਰ ਕੱਟੀ।
ਕਿਹੜੀ ਜੀ?
ਆ ਕਾਲੇ ਰੰਗ ਦੀ ਕੱਟੀ।
ਕਾਲੇ ਰੰਗ ਦੀ ਕੱਟੀ ਤੁਸੀਂ ਦੇਖ ਸਕਦੇ ਹੋ। 2 ਮਹੀਨੇ ਪੂਰੇ ਹੋ ਗਏ ਤੇ AI ਵਗੈਰਾ ਤਾਂ ਨਹੀਂ ਹੋਈ ਜੀ?
ਇਹ 1 ਤਰੀਕ ਨੂੰ ਟੀਕਾ ਭਰਾਇਆ ਗਿਆ, ਅੱਜ ਹੋ ਗਏ ਵੀ 22 ਦਿਨ ਭਰੇ ਨੂੰ ਟੀਕਾ।
20-22 ਦਿਨ ਹੋ ਗਏ। ਆਪਾਂ ਖਾਲੀ ਮੰਨ ਕੇ ਦੇਣੀ ਹੈ?
ਆਪਾਂ ਖਾਲੀ ਮੰਨ ਕੇ ਦੇਵਾਂਗੇ ਤੇ ਗੱਭ ਲੁੱਕ ਕਰਦੀ ਆ।
ਠੀਕ। ਠੀਕ ਆ, ਅੱਗੇ ਅਗਲੇ ਦੀ ਕਿਸਮਤ ਜੇ ਕੋਈ ਗੱਭਣ ਪੈ ਜੂ।
ਗਾਂ ਵਾਲੀ ਕਿਸਮਤ ਅਗਲੇ ਦੀ।
ਤੇ ਕਿੰਨਾ ਬਾਈ ਦੁੱਧ ਨੈਟ ਤਿਆਰ ਆ?
7 ਲੀਟਰ ਮਿਣ ਕੇ ਲੈ ਜੀ ਡੱਬਿਆਂ ਨਾਲ।
ਠੀਕ, ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਦੋ ਟਾਈਮ ਚਾਰ ਟਾਈਮ ਚੋ ਕੇ ਜਾ ਸਕਦਾ।
ਠੀਕ ਆ। ਤੇ ਥਣਾਂ ਥੁਣਾਂ ਦੀ ਬਈ ਕੋਈ ਭੂਰ ਛਿੱਟਾ?
ਜਮਾਂ ਹੀ ਨਹੀਂ ਬਈ, ਇੱਕ ਨੰਬਰ ਚਵਾਈ, ਆਪਾਂ ਚਵਾ ਕੇ ਵਿਖਾ ਦਿੰਦੇ ਆ।
ਇੱਕ ਨੰਬਰ ਚਵਾਈ ਆ। ਠੀਕ ਆ, ਤੋਰ ਕੇ ਦਿਖਾ ਦਿਓ ਜੀ। ਧਾਰਾ ਮਾਰ ਕੇ ਤੁਹਾਨੂੰ ਦਿਖਾ ਦਾਂਗੇ ਜੀ।
ਤੋਰ ਕੇ ਵਿਖਾ।
ਬਾਈ ਦੇ ਦੱਸਣ ਮੁਤਾਬਕ ਦੂਜੇ ਸੂਏ ਸੂਈ ਹੋਈ ਆ, 2 ਮਹੀਨੇ ਬਾਈ ਦੱਸਦਾ ਕਿ ਸੂਈ ਨੂੰ ਹੋ ਗਏ ਆ। ਮਗਰ ਬੱਚਾ ਕੱਟਾ ਏ, ਕੱਟੀ ਆ ਜੀ, ਦੇਖ ਸਕਦੇ ਹੋ ਤੁਸੀਂ, ਇਹ ਵਾਲੀ ਕੱਟੀ ਆ। 7 ਕਿਲੋ ਅੱਜ ਦਾ ਦੁੱਧ ਨੈਟ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ। ਬਾਈ ਕਹਿੰਦਾ ਮੇਰੇ ਘਰੇ ਚਾਹੇ 4 ਟਾਈਮ ਚਾਹੇ 6 ਟਾਈਮ ਚਵਾਈ ਕਰ ਸਕਦਾ ਏ। ਥਣ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਥਣਾਂ ਦੀ ਇੱਕ ਨੰਬਰ ਹੋਊਗੀ, ਕੋਈ ਭੂਰ ਛਿੱਟਾ ਨਹੀਂ। ਬਾਕੀ ਚੈੱਕ ਕਰ ਸਕਦੇ ਹੋ, ਧਾਰਾ ਮਾਰ ਕੇ ਵੀ ਚੈੱਕ ਕਰਵਾ ਦਿੰਦੇ ਆ ਜੀ ਤੁਹਾਨੂੰ।
ਛੱਡ ਕੱਟੀ।
ਫੇਸ ਕੁਆਲਿਟੀ ਤੇ ਰੰਗ ਰੂਪ ਦੀ ਚੰਗੀ। ਤੇ ਬਾਈ ਸੀਲ ਸਾਊ ਪੂਰੀ ਆ ਜੀ?
ਪੂਰੀ ਪੂਰੀ ਠੰਡੀ।
ਪੂਰੀ ਠੰਡੀ ਸੀਲ ਆ ਜੀ। ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਵਾ ਦਿੰਨੇ ਆ ਜੀ। ਪੂਰੀ ਗੰਨੇ ਵਰਗੀ ਧਾਰ ਆ, ਪਰਲੇ ਥਣਾਂ ਚੋਂ ਮਾਰ ਦਿਓ ਜੀ, ਦੇਖ ਸਕਦੇ ਹੋ। ਚਵਾਈ ਦੀ ਇੱਕ ਨੰਬਰ ਆ। ਪੋਲੀ ਆ ਬਾਈ ਚਵਾਈ?
ਜਮਾਂ ਪੋਲੀ।
ਠੀਕ ਆ ਜੀ। ਚਾਹੇ ਜਵਾਕ ਚੋਈ ਜਾਣ ਜੀ, ਕੋਈ ਭੂਰ ਛਿੱਟਾ ਨਹੀਂ।
ਲਓ ਆਜਾ ਤੋਲਾ।
ਕਈ ਵਾਰ ਕੋਈ ਵੀਰ ਦੂਰੋਂ ਨੇੜੋਂ ਆਉਂਦਾ। ਮੁੱਲ ਬਾਈ ਇਹਦਾ?
ਮੁੱਲ 62,000 ਵੀ ਕਰਦੇ ਬਾਈ।
ਮਾਣ ਤਾਣ ਹੋ ਜਾਊਗਾ ਜੀ?
ਮਾਣ ਤਾਣ ਕਰ ਦਾਂਗੇ।
ਠੀਕ ਆ ਜੀ। 62,000 ਰੁਪਈਆ ਬਾਈ ਮੁੱਲ ਕਰਦੇ ਆ। ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਸੀਲ ਸਾਊ ਕਰਮ ਵਾਲੀ ਪੂਰੀ ਆ, ਤੁਸੀਂ ਦੇਖ ਸਕਦੇ ਹੋ, ਚਾਹੇ ਜਵਾਕ ਚੋਈ ਜਾਣ ਜੀ।
ਚਲੋ।
ਧੰਨਵਾਦ ਜੀ।